ਆਹ ਮੇਰੀ ਹਾਲਤ ਸੀ।
ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ।
ਹਾਂਜੀ, ਮੈਂ ਆਫਿਸ ਦੇ ਵਿੱਚ ਜਾ ਕੇ ਵਾਸ਼ਰੂਮ ਦੇ ਵਿੱਚ ਜਾਣਾ, ਉੱਥੇ ਜਾ ਕੇ ਚੰਗੀ ਤਰ੍ਹਾਂ ਖਾਰਿਸ਼ ਕਰਨੀ ਆ, ਇੰਨੀ ਤਕਲੀਫ ਸੀਗੀ। ਅੰਗਰੇਜ਼ੀ ਦਵਾਈਆਂ ਵੀ ਖਾਧੀਆਂ, ਉਹ ਥੋੜਾ ਜਿਹਾ ਠੀਕ ਹੋ ਜਾਂਦਾ ਸੀਗਾ, ਜਦੋਂ ਛੱਡਦਾ ਸੀ ਉਹ ਜ਼ਿਆਦਾ ਹੋ ਜਾਂਦੀ ਸੀ। ਘਰ ਦੇ ਮੈਨੂੰ ਕਹਿੰਦੇ ਸੀ ਪੀਜੀਆਈ ਚਲਾ ਜਾ ਜਾਂ ਕਿਤੇ ਹੋਰ ਚਲਾ ਜਾ। ਮੈਂ ਕਿਤੇ ਹੋਰ ਵੀ ਆਯੁਰਵੈਦਿਕ ਖਾਧੀ ਸੀਗੀ ਦਵਾਈ, 5-6 ਮਹੀਨੇ ਦਵਾਈ ਖਾਧੀ, ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਤਾਂ 35-40 ਹਜ਼ਾਰ ਰੁਪਇਆ ਮੈਂ ਉੱਥੇ ਲਾ ਚੁੱਕਿਆ ਹਾਂ, ਫਰਕ ਨਹੀਂ ਪਿਆ।
ਜੀ। ਪਰ ਫਰਕ ਨਹੀਂ ਪਿਆ।
20 ਜਨਵਰੀ 2025 ਨੂੰ ਮੈਂ ਇੱਥੇ ਆਇਆ। ਇੱਕ ਮਹੀਨੇ ਦੇ ਵਿੱਚ ਮੇਰੀ ਸਾਰੀ ਬਾਹਾਂ ਦੀ ਕੀ, ਸਿਰ ਦੀ ਕੀ, ਲੱਤਾਂ ਦੀ ਸਾਰੀ ਟੋਟਲੀ ਮੇਰੀ ਕਲੀਨ ਹੋ ਗਈ।
ਅੰਗਰੇਜ਼ੀ ਔਸ਼ਧੀਆਂ ਨਾਲੋਂ ਪਹਿਲਾਂ ਕੰਮ ਕਰਦਾ ਆਯੁਰਵੇਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਜੀ, ਚੰਡੀਗੜ੍ਹ ਤੋਂ ਹੈ ਜੀ।
ਅੱਛਾ, ਚੰਡੀਗੜ੍ਹ ਦੇ ਰਹਿੰਦੇ ਹੋ ਤੁਸੀਂ?
ਹਾਂਜੀ।
ਅੱਛਾ, ਕੀ ਸਮੱਸਿਆ ਸੀਗੀ ਤੁਹਾਡੀ, ਪਹਿਲਾਂ ਤਾਂ ਇਹ ਦੱਸੋ।
ਸਮੱਸਿਆ ਮੈਨੂੰ ਸਭ ਤੋਂ ਪਹਿਲਾਂ 2021 ਦੇ ਵਿੱਚ ਸਿਰ ਦੇ ਵਿੱਚ ਖਾਰਿਸ਼ ਹੁੰਦੀ ਸੀਗੀ ਜੀ। ਉਹ ਖਾਰਿਸ਼ ਤੋਂ ਹੌਲੀ ਹੌਲੀ ਸਿਰ ਦੇ ਵਿੱਚ ਪਪੜੀ ਬਣਨੀ ਸ਼ੁਰੂ ਹੋ ਗਈ।
ਅੱਛਾ ਜੀ।
ਉਹ ਜਿਹੜੀ ਪਪੜੀ ਸੀਗੀ, ਉਹ ਫਿਰ ਜਦੋਂ ਮੈਂ ਕਿਤੇ ਖਾਰਸ਼ ਸਿਰ ਤੇ ਕਰਦਾ ਤਾਂ ਸਰੀਰ ਤੇ ਕਿਤੇ ਖਾਰਿਸ਼ ਹੁੰਦੀ ਸੀ, ਉਹ ਹੌਲੀ ਹੌਲੀ ਲੱਤਾਂ ਤੇ ਹੋ ਗਈ ਜੀ।
ਜੀ।
ਤੇ ਮੈਂ ਅੰਗਰੇਜ਼ੀ ਦਵਾਈਆਂ ਵੀ ਖਾਧੀਆਂ, ਉਹ ਥੋੜਾ ਜਿਹਾ ਠੀਕ ਹੋ ਜਾਂਦਾ ਸੀਗਾ, ਜਦੋਂ ਛੱਡਦਾ ਸੀ ਉਹ ਜ਼ਿਆਦਾ ਹੋ ਜਾਂਦੀ ਸੀਗੀ।
ਜੀ।
ਤੇ ਇੱਕ ਵਾਰ ਮੈਂ 6 ਮਹੀਨੇ ਲਗਾਤਾਰ ਅੰਗਰੇਜ਼ੀ ਦਵਾਈ ਖਾਧੀ, ਉਹ ਜਿਵੇਂ ਹੀ ਛੱਡੀ ਮੈਂ, ਮੇਰੇ ਸਾਰੇ ਸਰੀਰ ਤੇ ਹੋ ਗਈ ਜੀ।
ਅੱਛਾ, ਸਾਰੇ ਸਰੀਰ ਤੇ ਹੋ ਗਈ ਸੀ?
ਹਾਂਜੀ, ਸਾਰੇ ਸਰੀਰ ਤੇ ਹੋ ਗਈ, ਲੱਤਾਂ ਤੇ ਸਾਰੀਆਂ ਭਰ ਗਈਆਂ ਸੀਗੀ, ਬਾਹਾਂ ਇੱਥੋਂ ਤੱਕ ਤੇ ਪਿੱਠ ਵੀ ਜੀ। ਬਲਕਿ ਮੇਰੀ ਇਹ ਹਾਲਤ ਹੋ ਗਈ ਸੀਗੀ ਜੀ ਸਾਰੀ, ਮੈਂ ਤੁਹਾਨੂੰ ਦਿਖਾਉਣਾ।
ਅੱਛਾ, ਫੋਟੋ ਹੈਗੀ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਫੋਟੋ ਹੈਗੀ ਜੀ। ਆਹ ਮੇਰੀ ਹਾਲਤ ਸੀਗੀ ਜੀ ਸਾਰੇ ਸਰੀਰ ਦੀ ਜੀ।
ਅੱਛਾ, ਇਹ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ।
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਜੀ।
ਹੂੰ ਹੂੰ
ਤੇ ਮਤਲਬ ਮੈਂ ਇੰਨਾ ਪਰੇਸ਼ਾਨ ਸੀਗਾ ਦਿਨ ਦੇ ਵਿੱਚ, ਮਤਲਬ ਸੋਚੀ ਜਾਣਾ ਵੀ ਬਣੂਗਾ ਕੀ ਜੀ, ਕਿਤੇ ਰਾਹ ਨਹੀਂ ਲੱਭ ਰਿਹਾ ਸੀਗਾ ਜੀ।
ਹੂੰ।
ਫਿਰ ਮੈਂ ਇੱਥੋਂ ਦਾ ਇੱਕ ਇੰਸਟਾਗ੍ਰਾਮ ਤੇ ਦੇਖੀ ਜੀ ਐਡ, ਤੇ ਹਾਂ, ਵੈਦ ਜੀ ਦੀ ਐਡ ਦੇਖੀ ਜੀ ਇੰਸਟਾਗ੍ਰਾਮ ਤੇ।
ਅੱਛਾ, ਵੈਦ ਜੀ ਦੀ ਐਡ ਦੇਖੀ ਤੁਸੀਂ? ਅੱਛਾ, ਹਾਂ
ਤੇ ਕੁਦਰਤੀ ਮੈਂ ਇੱਕ ਪਟਿਆਲੇ ਆਇਆ ਹੋਇਆ ਸੀਗਾ ਤੇ ਮੇਰਾ ਮਨ ਕੀਤਾ ਪਟਿਆਲੇ ਤੇ ਮੈਂ ਆਇਆ ਹੋਇਆ, ਇੱਕ ਰਸਤੇ 'ਚ ਜਾਂਦੇ ਹੋਏ ਇੱਕ ਵਾਰ ਮਿਲ ਚੱਲਦਾ ਮੈਂ।
ਜੀ। ਅੱਛਾ, ਵੀ ਵੈਦ ਜੀ ਨੂੰ ਮਿਲ ਚੱਲਦਾ।
ਹਾਂਜੀ, 20 ਜਨਵਰੀ 2025 ਦੀ ਡੇਟ ਸੀਗੀ ਜਦੋਂ ਮੈਂ ਪਹਿਲੀ ਦਿਨ ਇਹਨਾਂ ਕੋਲ ਆਇਆ ਸੀ।
ਅੱਛਾ ਅੱਛਾ, ਤੁਸੀਂ 21 ਤੋਂ ਲੈ ਕੇ 25 ਤੱਕ ਇਹ ਸੰਤਾਪ ਹੰਢਾਇਆ।
ਹਾਂਜੀ, ਬਿਲਕੁਲ। ਮੈਂ ਮਤਲਬ ਹਰ ਟਾਈਮ ਖਾਰਿਸ਼ ਰਹਿਣੀ, ਹੋਰ ਛੱਡੋ, ਮੈਂ ਆਫਿਸ ਦੇ ਵਿੱਚ ਜਾ ਕੇ ਵਾਸ਼ਰੂਮ ਦੇ ਵਿੱਚ ਜਾਣਾ, ਉੱਥੇ ਜਾ ਕੇ ਚੰਗੀ ਤਰ੍ਹਾਂ ਖਾਰਿਸ਼ ਕਰਨੀ ਆ ਜਿੱਥੇ ਜਿੱਥੇ ਮੇਰੀ ਹੁੰਦੀ, ਇੰਨੀ ਤਕਲੀਫ ਸੀਗੀ।
ਅੱਛਾ, ਇੰਨੀ ਤਕਲੀਫ ਸੀਗੀ। ਹੂੰ।
ਤੇ ਮੈਂ ਵਾਈਫ ਤੋਂ ਸਿਵਾ ਮੈਂ ਦੱਸਣਾ ਨਹੀਂ ਚਾਹੁੰਦਾ ਸੀ ਕਿਸੇ ਨੂੰ, ਘਰ ਘਰ ਵੀ ਇੰਨੀ ਟੈਨਸ਼ਨ ਹੁੰਦੀ ਸੀਗੀ ਵੀ ਇਹ ਕੀ ਬਣ ਗਿਆ ਕੀ ਨਹੀਂ।
ਹਾਂ, ਟੈਨਸ਼ਨ ਹੁੰਦੀ। ਹਾਂ ਹਾਂ।
ਮੈਨੂੰ ਲੱਗਦਾ ਸੀ ਸ਼ਾਇਦ ਕੋਈ ਹੋਰ ਹੀ ਨਾ ਬਿਮਾਰੀ ਬਣ ਜਾਏ ਇਹ ਤੋਂ।
ਹੂੰ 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 ਹੂੰ। ਘਬਰਾ ਜਾਂਦਾ ਬੰਦਾ ਨੈਚੁਰਲੀ ਆ।
ਤੇ ਘਬਰਾ, ਹਾਂਜੀ ਹਾਂ,
ਜਿਹੜੀ ਤੁਸੀਂ ਫੋਟੋ ਦਿਖਾਈ ਹੈ, ਜੇ ਇੰਨੀ ਤਕਲੀਫ ਹੋਵੇ ਤਾਂ ਬੰਦਾ ਨੈਚੁਰਲੀ ਡਰ ਜਾਂਦਾ।
ਮੈਂ ਸਟ੍ਰੈਸ 'ਚ ਰਹਿੰਦਾ ਸੀਗਾ ਜੀ ਹਰ ਟਾਈਮ ਇਸ ਚੀਜ਼ ਨੂੰ ਲੈ ਕੇ।
ਹੂੰ ਹੂੰ
ਤੇ ਉਹ ਤੋਂ ਬਾਅਦ ਫਿਰ 20 ਜਨਵਰੀ 2024 25 ਨੂੰ ਮੈਂ ਇੱਥੇ ਆਇਆ ਤੇ ਪਹਿਲੇ 15 ਦਿਨ ਮੈਂ ਦਵਾਈ ਲੈ ਕੇ ਗਿਆ ਸੀ, ਮੈਨੂੰ ਥੋੜਾ ਜਿਹਾ ਫਰਕ ਲੱਗਿਆ।
ਹੂੰ ਹੂੰ।
ਤੇ ਜਦੋਂ ਨੈਕਸਟ 15 ਦਿਨ ਲਿੱਤੇ ਤਾਂ ਮੈਂ ਸਾਫ਼ ਹੋ ਗਿਆ, ਬਿਲਕੁਲ ਕਲੀਅਰ ਹੋ ਗਿਆ ਜੀ ਸਾਰਾ ਕੁਝ।
ਇੱਕ ਮਹੀਨੇ 'ਚ?
ਇੱਕ ਮਹੀਨੇ ਦੇ ਵਿੱਚ ਮੇਰੀ ਸਾਰੀ ਬਾਹਾਂ ਦੀ ਕੀ, ਸਿਰ ਦੀ ਕੀ, ਲੱਤਾਂ ਦੀ ਸਾਰੀ ਟੋਟਲੀ ਮੇਰੀ ਕਲੀਨ ਹੋ ਗਈ।
ਅੱਛਾ, ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਕੀ ਨਾਮ ਦੱਸਿਆ ਸੀ ਤੁਸੀਂ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ ਜੀ, ਜਦੋਂ ਤੁਸੀਂ ਪਹਿਲੀ ਵਾਰ ਆਏ ਤੁਸੀਂ ਦੇਖੋ 2021 ਤੋਂ ਲੈ ਕੇ ਪ੍ਰੋਬਲਮ 'ਚ ਸੀਗੇ, 2025 'ਚ ਤੁਸੀਂ ਵੈਦ ਜੀ ਕੋਲ ਆਏ ਹਨਾ, 4 ਸਾਲ ਬਾਅਦ ਆਏ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਲੱਗਦਾ ਸੀ ਪਹਿਲੇ ਦਿਨ ਇੱਥੇ ਆ ਕੇ ਵੀ ਮੈਂ ਯਾਰ ਮੈਨੂੰ ਇਹ ਠੀਕ ਕਰ ਦੇਣਗੇ, ਜਾਂ ਮਨ 'ਚ ਸ਼ੰਸ਼ਾ ਹੋਣੀ ਥੋੜੀ ਜੀ?
ਨਹੀਂ, ਥੋੜੀ ਜਿਹੀ ਸ਼ੰਸਾ ਸੀਗੀ, ਪਰ ਜਿਵੇਂ ਜਿਵੇਂ ਇਹਨਾਂ ਦੀ ਮੈਂ ਵੀਡੀਓਜ਼ ਲਗਾਤਾਰ ਦੇਖ ਰਿਹਾ ਸੀ ਪਿਛਲੇ 1 ਸਾਲ ਤੋਂ, ਮਤਲਬ 24 ਤੋਂ ਮੈਂ ਵੀਡੀਓਜ਼ ਇਹਨਾਂ ਦੀ ਦੇਖ ਰਿਹਾ ਸੀ, ਇੰਸਟਾਗ੍ਰਾਮ ਤੇ ਫੋਲੋ ਕੀਤਾ ਹੋਇਆ ਸੀਗਾ ਤੇ ਮੈਨੂੰ ਵਧੀਆ ਲੱਗਦਾ ਸੀ ਜਦੋਂ ਇਹ ਗੱਲ ਕਰਦੇ ਸੀਗੇ।
ਅੱਛਾ। ਹੂੰ ਹੂੰ ਹੂੰ
ਇਹਨਾਂ ਦੀ ਮੈਂ ਹਰੇਕ ਵੀਡੀਓ ਦੇਖਦਾ ਸੀ, ਜਿਵੇਂ ਗੈਸ ਦੀ ਹੋ ਗਈ ਜਾਂ ਜੋ ਵੀ ਵੀਡੀਓ ਬਣਾਉਂਦੇ ਸੀਗੇ, ਮੈਂ ਪੂਰੀ ਦੇਖਦਾ।
ਹੂੰ ਹੂੰ
ਹੁਣ ਵੀ ਮੈਂ ਦੇਖਦਾ ਹਰੇਕ ਚੀਜ਼ ਇਹਨਾਂ ਦੀ, ਮੈਨੂੰ ਚੰਗੇ ਲੱਗਦੇ ਹੈਗੇ ਗੱਲ ਕਰਦੇ ਹੋਏ।
ਹੂੰ ਹੂੰ। ਤੇ ਇੱਕ ਚੀਜ਼, ਹਾਂ,
ਤੇ ਉਹ ਤੋਂ ਬਾਅਦ ਫਿਰ ਮੈਂ ਜਦੋਂ ਇੱਥੇ ਵੀ ਆਇਆ, ਮੈਂ ਰਿਸੈਪਸ਼ਨ ਤੇ ਵੀ ਕਦੋਂ ਇੱਥੇ ਆਸ-ਪਾਸ ਪੁੱਛਿਆ ਮੇਰੇ ਖਾਰਿਸ਼ ਹੈ, ਤਾਂ ਕਿਸੇ ਨੇ ਦਵਾਈ ਦਿੱਤਾ। ਰਿਸੈਪਸ਼ਨ ਤੇ ਮੈਡਮ ਹੈਗੇ, ਉਹਨਾਂ ਨੇ ਮੈਨੂੰ ਦੱਸਿਆ, ਮੈਂ ਵੀ ਕਿਸੇ ਨੂੰ ਦਵਾਈ ਸੀ, ਠੀਕ ਹੈ ਜੀ।
ਹੂੰ ਹੂੰ
ਫਿਰ ਮੇਰਾ ਥੋੜਾ ਜਿਹਾ ਵਿਸ਼ਵਾਸ ਬਣ ਗਿਆ, ਕਿਉਂਕਿ ਇਹਨਾਂ ਨੇ ਵੀ ਇੱਕ ਦੋ ਖਾਰਿਸ਼ ਦੀ ਵੀਡੀਓ ਉਹ ਤੋਂ ਪਹਿਲਾਂ ਪਾਈ ਹੋਈ ਸੀਗੀ, ਉਹ ਮੈਂ ਦੇਖੀਆਂ ਸੀਗੀਆਂ।
ਹੂੰ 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 ਹੂੰ।
ਫਿਰ ਮੈਨੂੰ ਲੱਗਦਾ ਸੀ ਕਿ ਮੈਂ ਇੱਥੋਂ ਹੀ ਠੀਕ ਹੋਣਾ, ਕਿਉਂਕਿ ਘਰ ਦੇ ਮੈਨੂੰ ਕਹਿੰਦੇ ਸੀ ਪੀਜੀਆਈ ਚਲਾ ਜਾ ਜਾਂ ਕਿਤੇ ਹੋਰ ਚਲਾ ਜਾ।
ਕੀ ਬਾਤ।
ਮੈਂ ਕਿਹਾ ਨਹੀਂ, ਮੈਂ ਇੱਕ ਡਾਕਟਰ ਹੈਗੇ ਆ, ਮੈਂ ਉੱਥੇ ਜਾਣਾ ਹੈ ਤੇ ਉਹ ਤੋਂ ਬਾਅਦ ਫਿਰ ਦੇਖਾਂਗਾ।
ਹਾਂ, ਆਖਿਆ ਮਨ ਬਣਾਇਆ ਹੋਇਆ ਸੀਗਾ।
ਮਨ ਬਣਾਇਆ ਹੋਇਆ ਸੀ ਕਿ ਮੈਂ ਜਾਣਾ ਤਾਂ ਇੱਥੇ ਹੀ ਆਉਣਾ ਹੈ।
ਅੱਛਾ, ਕਿੰਨੀ ਦੇਰ ਫਿਰ ਦਵਾਈ ਖਾਧੀ ਤੁਸੀਂ?
ਮੈਂ ਹੁਣ ਖਾ ਹੀ ਰਿਹਾ ਜੀ ਦਵਾਈ।
ਹਲੇ ਖਾ ਰਹੇ ਹੋ, ਯਾਨੀ ਤੰਦਰੁਸਤ ਬਿਲਕੁਲ ਹੋ ਗਏ।
ਹਾਂਜੀ, ਹਾਂਜੀ, ਤੰਦਰੁਸਤ ਬਿਲਕੁਲ ਹੈ, ਕਿਤੇ ਖਾਰਿਸ਼ ਨਹੀਂ ਹੈਗੀ, ਸਿਰ ਵੀ ਬਿਲਕੁਲ ਠੀਕ ਹੈ, ਲੱਤਾਂ ਬਾਹਾਂ ਬਿਲਕੁਲ ਮੇਰੀਆਂ ਓਕੇ ਹੈਗੀਆਂ, ਪਰ ਮੈਂ ਦਵਾਈ ਅਜੇ ਖਾ ਰਿਹਾ ਜੀ।
ਹਾਂ ਹਾਂ ਹਾਂ, ਖਾ ਰਹੇ ਹੋ, ਠੀਕ ਹੈ ਜੀ।
ਹਾਂਜੀ, ਬਾਕੀ ਵੈਦ ਸਾਹਿਬ ਜਿਵੇਂ ਕਹਿਣਗੇ।
ਤੇ ਇੱਕ ਚੀਜ਼ ਹੋਰ, ਤੁਸੀਂ ਲਗਾਤਾਰ ਵੀਡੀਓ ਦੇਖਦੇ ਸੀ ਵੈਦ ਜੀ ਦੀਆਂ, ਤੇ ਜਦੋਂ ਇੱਥੇ ਆਏ ਵੈਦ ਜੀ ਦਾ ਸੁਭਾਅ ਜਾਂ ਤੁਹਾਨੂੰ ਉਦਾਂ ਹੀ ਲੱਗਿਆ ਉਵੇਂ ਹੀ ਮਿਲੇ?
ਹਾਂਜੀ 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 ਹਾਂਜੀ, ਬਿਲਕੁਲ ਜਿਵੇਂ ਮੈਂ ਦੇਖਿਆ ਸੀਗਾ, ਬਲਕਿ ਉਹ ਤੋਂ ਵੱਧ ਮੈਨੂੰ ਉਹ ਮਿਲਿਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ। ਮੇਰੇ ਬੇਟੇ ਨੂੰ ਇੱਕ ਪ੍ਰੋਬਲਮ ਸੀਗੀ, ਉਹਦੇ ਗੈਸ ਰਹਿੰਦੀ ਸੀਗੀ।
ਹਾਂ,
ਇਹਨਾਂ ਨੇ ਪਿਛਲੇ 15 ਦਿਨ ਪਹਿਲਾਂ ਮੈਂ ਜਦੋਂ ਲਾਸਟ ਟਾਈਮ ਆਇਆ ਸੀ, ਇੱਕ ਨੁਸਖਾ ਦੱਸਿਆ ਸੀਗਾ, ਉਹ ਮੈਂ ਹਫਤਾ, ਇਹਨਾਂ ਨੇ 15 ਦਿਨ ਕਿਹਾ ਸੀ, ਹਫਤਾ ਹੀ ਖਿਲਾਇਆ ਜੀ ਤੇ ਉਹ ਠੀਕ ਹੈ ਜੀ ਬਿਲਕੁਲ।
ਅੱਛਾ, ਫ੍ਰੀ 'ਚ ਠੀਕ ਕਰਤਾ।
ਪਰ ਐਦਾਂ ਹੀ ਕਰਤਾ ਜੀ, ਫ੍ਰੀ 'ਚ ਠੀਕ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਤੇ ਵੈਦ ਜੀ, ਕੀ ਇਹਨਾਂ ਦੀ ਸਮੱਸਿਆ ਸੀਗੀ?
ਇਹਨਾਂ ਦੀ ਸਕਿਨ ਦੀ ਪ੍ਰੋਬਲਮ ਸੀਗੀ, Psoriasis ਸੀਗਾ ਇਹਨਾਂ ਨੂੰ।
ਜੀ
ਤੇ Psoriasis ਦੇ ਵਿੱਚ ਬਹੁਤ ਲੋਕ ਸਫਰ ਕਰਦੇ ਨੇ। ਅਸਲ ਦੇ ਵਿੱਚ ਕੀ ਹੁੰਦਾ ਵੀ ਤਸੀਰ ਨਹੀਂ ਦੇਖੀ ਜਾਂਦੀ, ਰਕਤ ਜਾਂ ਵਾਤ ਦਾ, ਪਿੱਤ ਦਾ ਜਾਂ ਮਿਸ਼ਰਿਤ ਪ੍ਰਕਿਰਤੀ ਨਾਲ।
ਜੀ। ਹੂੰ
ਮੈਂ ਬੇਨਤੀ ਕਰਦਾ ਹੁੰਦਾ ਵੀ ਆਯੁਰਵੇਦ ਤੇ ਜਿਹੜੇ ਲੋਕ ਭਰੋਸਾ ਕਰਦੇ ਨੇ, ਅੰਗਰੇਜ਼ੀ ਔਸ਼ਧੀਆਂ ਨਾਲੋਂ ਪਹਿਲਾਂ ਕੰਮ ਕਰਦਾ ਆਯੁਰਵੇਦ। ਤੇ ਕੋਈ ਸੁਣੀ ਸੁਣਾਈ ਜਾਂ ਉਹ ਗੱਲ ਨਹੀਂ, ਪ੍ਰਤੱਖ ਨੇ ਬਹੁਤ ਮਰੀਜ਼ ਆਉਂਦੇ ਨੇ। ਸਾਰਿਆਂ ਨੂੰ ਮੈਂ ਸਾਂਝਾ ਨਹੀਂ ਕਰ ਸਕਦਾ ਹੁੰਦਾ, ਜਦੋਂ ਕਿਤੇ ਲੱਗਦਾ ਜਾਂ ਮੈਨੂੰ ਲੱਗਦਾ ਵੀ ਕਰਦੀ ਇਹ ਕੇਸ ਸਾਂਝਾ, ਤਾਂ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਸੋ ਆਯੁਰਵੇਦ ਦੇ ਵਿੱਚ ਸਕਿਨ ਦੀਆਂ ਬਿਮਾਰੀਆਂ ਕੀ ਹਰ ਬਿਮਾਰੀ ਦਾ ਸੰਪੂਰਨ ਇਲਾਜ ਆ। ਬਸ ਤੁਹਾਡਾ ਡਾਇਗਨੋਜ਼ ਹੋਣਾ ਚਾਹੀਦਾ, ਤੁਹਾਨੂੰ ਭਰੋਸਾ ਹੋਣਾ ਚਾਹੀਦਾ ਤੇ ਤੁਸੀਂ ਪਰਹੇਜ਼ ਰੱਖ ਕੇ ਉਹ ਦਵਾਈਆਂ ਖਾਓ। ਤੇ ਦੂਜਾ ਇੱਕ, ਮੈਂ ਕਈ ਲੋਕਾਂ ਨੇ ਆਯੁਰਵੇਦ ਨੂੰ ਬਹੁਤ ਮਹਿੰਗਾ ਕਰਤਾ। ਪਰਵਿੰਦਰ ਜੀ, ਤੁਹਾਨੂੰ ਮਹਿੰਗਾ ਤਾਂ ਨਹੀਂ ਲੱਗਿਆ ਇਲਾਜ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਮੈਨੂੰ ਬਹੁਤ ਸਸਤਾ ਲੱਗਿਆ ਹੈਗਾ ਜੀ।
ਜੀ ਜੀ
ਮੈਂ ਤੁਹਾਨੂੰ ਦੱਸਦਾ, ਮੈਂ ਇਹ ਤੋਂ ਪਹਿਲਾਂ ਕਿਤੇ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਿਤੇ ਹੋਰ ਵੀ ਆਯੁਰਵੈਦਿਕ ਖਾਧੀ ਸੀਗੀ ਦਵਾਈ, ਉਹ ਜਿਵੇਂ ਤੁਹਾਡੀ ਇੱਥੋਂ ਮੈਂ 1200 ਰੁਪਏ ਦੀ ਲੈ ਕੇ ਜਾਂਦਾ ਜੀ, ਉਹ ਮੈਨੂੰ 4800 5000 ਰੁਪਏ ਦੀ ਦਵਾਈ ਦਿੰਦੇ ਸੀਗੇ।
ਜੀ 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 ਜੀ
ਉੱਥੋਂ ਮੈਂ ਛੱਡਤਾ, ਠੀਕ ਮੈਂ ਕੀ ਹੋਣਾ ਸੀਗਾ।
ਜੀ ਜੀ ਜੀ।
ਮੈਨੂੰ ਟੈਨਸ਼ਨ ਰਹਿੰਦੀ ਸੀਗੀ ਪਹਿਲਾਂ ਹੀ ਕਿ 15 ਦਿਨ ਮਹੀਨਾ ਖਤਮ ਹੋਣ ਵਾਲਾ ਹੋ ਗਿਆ, ਮੈਨੂੰ 5000 ਦੀ ਦਵਾਈ ਫੇਰ ਲੈ ਕੇ ਆਉਣੀ ਪੈਣੀ।
ਇਹ ਲੈ
ਅੱਛਾ, ਇੰਨੀ ਮਹਿੰਗੀ ਦਵਾਈ ਦਿੰਦੇ ਸੀ?
ਉਹ ਟੈਨਸ਼ਨ ਰਹਿੰਦੀ ਸੀ। ਹਾਂਜੀ, ਆਯੁਰਵੈਦਿਕ ਲਿੱਤੀ ਸੀਗੀ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਮੀਡੀਆ ਦੇ ਵਿੱਚ।
ਨਹੀਂ, ਆਪਾਂ ਨਾ ਤਾਂ ਚਲੋ ਨਹੀਂ ਲੈਣਾ, ਪਰ ਇਹ ਲੋਕਾਂ ਲਈ ਤਾਂ ਇੱਕ ਮੈਸੇਜ ਆ ਨਾ ਵੀ ਤੁਸੀਂ ਲੁਟਾਈ ਨਾ ਖਾਓ ਆਯੁਰਵੇਦ ਦੇ ਨਾਂ ਤੇ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ, ਮੈਂ ਉਹੀ ਕਹਿੰਦਾ, ਚਲੋ ਜੇ ਮੈਂ ਉੱਥੋਂ ਠੀਕ ਵੀ ਹੋ ਜਾਂਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀਗੀ।
ਹਾਂ,
ਉੱਥੋਂ ਮੈਂ 5-6 ਮਹੀਨੇ ਦਵਾਈ ਖਾਧੀ, ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਤਾਂ 35-40 ਹਜ਼ਾਰ ਰੁਪਇਆ ਮੈਂ ਉੱਥੇ ਲਾ ਚੁੱਕਿਆ ਹੋਊਗਾ।
ਓਕੇ, ਪਰ ਫਰਕ ਨਹੀਂ ਪਿਆ।
ਫਰਕ ਨਹੀਂ ਪਿਆ। ਉਹ ਤੋਂ ਬਾਅਦ ਮੈਨੂੰ ਜ਼ਿਆਦਾ ਹੋ ਗਈ, ਬਲਕਿ ਜ਼ਿਆਦਾ ਹੋ ਗਈ, ਸਾਰੇ ਸਰੀਰ ਤੇ ਹੋ ਗਈ ਆ, ਇਕੱਲੇ ਇਕੱਲੇ ਉਹਦੇ ਤੇ ਮੇਰੇ ਦਾਣੇ ਨਿਕਲ ਗਏ ਸੀਗੇ।
ਹੂੰ ਹੂੰ ਓਕੇ। ਹੂੰ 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 ਹੂੰ
ਮੈਂ ਜਦੋਂ ਇੱਥੋਂ ਖਾਧੀ, ਉਸ ਤੋਂ ਬਾਅਦ ਮੈਂ ਬਿਲਕੁਲ ਓਕੇ ਹੋ ਗਿਆ ਜੀ।
ਮੈਂ ਜੀ ਕਿਤੇ ਨਾ ਕਿਤੇ ਅਜਿਹੇ ਲੋਕ ਆਯੁਰਵੇਦ ਨੂੰ ਬਦਨਾਮ ਵੀ ਕਰਦੇ ਨੇ ਤੇ ਭਰੋਸਾ ਵੀ ਤੋੜਦੇ ਨੇ।
ਦੇਖੋ, ਗੱਲ ਹੈਗੀ ਇਦਾਂ, ਜਦੋਂ ਅਸੀਂ ਸਮਝਦੇ ਹਾਂ ਹਨਾ, ਜਿੱਥੋਂ ਸਾਡਾ ਰੁਜ਼ਗਾਰ ਚੱਲਦਾ, ਰੁਜ਼ਗਾਰ ਚਲਾਉਣ ਵਾਲਾ ਸਿਰਫ ਇੱਕੋ ਹੀ ਆ, ਜਿਹਨੂੰ ਆਪਾਂ ਪਰਮਾਤਮਾ, ਭਗਵਾਨ, ਅੱਲਾ, ਵਾਹਿਗੁਰੂ, ਰਾਮ ਜੋ ਵੀ ਮੰਨਦੇ ਆ, ਉਹ ਸਭ ਨੂੰ ਰੋਟੀ ਦਿੰਦਾ ਤੇ ਫਿਰ ਮਰੀਜ਼ ਨੂੰ ਵੀ ਉਹੀ ਭੇਜਦਾ। ਜੇ ਤੁਸੀਂ ਮਰੀਜ਼ ਦੇ ਵਿੱਚ ਉਹਨੂੰ ਦੇਖੋਗੇ ਫਿਰ ਇਲਾਜ ਸੰਭਵ ਆ। ਜੇ ਤੁਸੀਂ ਦੇਖੋਗੇ ਵੀ ਇਹਦੀ ਜੇਬ 'ਚ ਕਿੰਨੇ ਕੁ ਪੈਸੇ ਨੇ, ਮੈਂ ਕਢਾਉਣੇ ਕਿਵੇਂ ਨੇ, ਫਿਰ ਇਲਾਜ ਨਹੀਂ ਹੋਣਾ। ਦੋਸਤੋ, ਮਰੀਜ਼ਾਂ ਨੂੰ ਵੀ ਬੇਨਤੀ ਹੈ, ਥੋੜੀ ਜਿਹੀ ਪਹਿਚਾਣ ਕਰ ਲਿਆ ਕਰੋ। ਜਦੋਂ ਤੁਹਾਨੂੰ ਨਾ ਬਹੁਤ ਡੱਬੀਆਂ ਲਿਫਾਫਾ ਭਰ ਕੇ ਦੇ ਦਿੱਤੀਆਂ ਜਾਂਦੀਆਂ ਨੇ ਵੀ ਆਹ ਵੀ ਖਾਣੀ ਆ, ਆਹ ਵੀ ਖਾਣੀ ਆ, ਉੱਥੇ ਸਮਝ ਲਿਆ ਕਰੋ ਵੀ ਪੈਸਿਆਂ ਦੀ ਠੱਗੀ ਹੋਊਗੀ। ਸਹੀ ਵੈਦ ਨੂੰ ਮਿਲੋਗੇ, ਤੁਹਾਡਾ ਇਲਾਜ ਹੋਊਗਾ। ਇੰਨਾ ਹੀ ਕਹਿੰਦੇ ਆ। ਧੰਨਵਾਦ ਜੀ।
ਠੀਕ ਹੈ ਪਰਮਿੰਦਰ ਜੀ, ਧੰਨਵਾਦ।
ਠੀਕ ਹੈ, ਸਤਿ ਸ਼੍ਰੀ ਅਕਾਲ।
ਅੱਛਾ, ਲੋਕਾਂ ਨੂੰ ਇੱਕ ਮੈਸੇਜ ਕੀ ਦਵੋਗੇ?
ਮੈਸੇਜ ਤਾਂ ਇਹੀ ਦਊਂਗਾ ਜੀ ਵੀ ਕੋਈ ਵਧੀਆ ਡਾਕਟਰ ਚੁਣੋ ਦੇਖ ਕੇ ਤੇ ਲੁੱਟ ਤੋਂ ਬਚੋ ਜੀ, ਸਭ ਤੋਂ ਵੱਡੀ ਗੱਲ।
ਜੀ ਜੀ, ਠੀਕ ਹੈ ਜੀ, thank you.